ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਮੈਗੀ ਦੀ ਰੈਸਪੀ ਆ ਜਿਹੜੀ ਉਹ ਤਿਆਰ ਕਰਕੇ ਦਿਖਾਵਾਂਗੇ। ਮੈਗੀ ਆ ਜਿਹੜੀ ਆਪਾਂ ਸਿੰਪਲ ਤਰੀਕੇ ਦੇ ਨਾਲ ਜ਼ਿਆਦਾਤਰ ਬਣਾਉਂਦੇ ਆ, ਅੱਜ ਆਪਾਂ ਇਹਨੂੰ ਤੜਕਾ ਲਾ ਕੇ ਬਣਾਵਾਂਗੇ। ਤੜਕੇ ਦੇ ਲਈ ਆਪਾਂ ਇਹਦੇ ਵਿੱਚ ਟਮਾਟਰ ਨੇ ਜਿਹੜੇ ਫਰੈਸ਼ ਹੀ ਇਸਤੇਮਾਲ ਕਰਾਂਗੇ। ਤੇ ਹੁਣ ਆਪਾਂ ਟਮਾਟਰ ਲੈਣ ਲਈ ਆਪਣੀ ਬਗੀਚੀ ਦੇ ਵਿੱਚ ਆ ਗਏ ਸੀਗੇ। ਆਪਣੇ ਟਮਾਟਰ ਨੇ ਜਿਹੜੇ ਥੋੜ੍ਹੇ ਜਿਹੇ ਘੱਟ ਹੀ ਲੱਗੇ ਹੋਏ ਸੀ, ਆਪਾਂ ਨੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਓਨੇ ਕੁ ਟਮਾਟਰ ਨੇ ਜਿਹੜੇ ਤੋੜ ਲਏ ਨੇ। ਤੇ ਇਹਨਾਂ ਦੇ ਵਿੱਚ ਇੱਕ ਟਮਾਟਰ ਸੀਗਾ ਥੋੜ੍ਹਾ ਜਿਹਾ ਖਰਾਬ ਸੀਗਾ। ਤੇ ਹੁਣ ਆਪਾਂ ਟਮਾਟਰ ਨੂੰ ਆ ਜਿਹੜਾ ਧੋ ਲਿਆ ਸੀਗਾ ਚੰਗੀ ਤਰ੍ਹਾਂ। ਇੱਕ ਵਾਰ ਆਪਾਂ ਇਹਨੂੰ ਦੁਬਾਰਾ ਫਿਰ ਤੋਂ ਵਾਸ਼ ਕਰਾਂਗੇ ਤਾਂ ਕਿ ਜਿਹੜੇ ਉੱਪਰ ਡਸਟ ਵਗੈਰਾ ਲੱਗੀ ਹੋਈ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਹੁਣ ਆਪਾਂ ਇੱਧਰ ਤੜਕੇ ਦੇ ਲਈ ਇੱਕ ਪਿਆਜ਼ ਲਿਆ, ਦੋ ਟਮਾਟਰ ਤੇ ਦੋ ਤਿੰਨ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ। ਅੱਜ ਆਪਾਂ ਜਿਹੜੀ ਮੈਗੀ ਆ ਇਹ ਥੋੜ੍ਹੀ ਜਿਹੀ ਸਪਾਈਸੀ ਬਣਾਵਾਂਗੇ। ਜਿਹੜੀ ਫਿੱਕੀ ਜਿਹੀ ਮੈਗੀ ਹੁੰਦੀ ਆ, ਬੱਚੇ ਖਾ ਖਾ ਕੇ ਬੋਰ ਹੋ ਜਾਂਦੇ ਨੇ। ਕੀ ਹੈ ਕਿ ਬੱਚੇ ਨੇ ਜਿਹੜੇ ਥੋੜ੍ਹਾ ਜਿਹਾ ਕਿਤੇ ਕਿਤਾਈ ਸਪਾਈਸੀ ਖਾਣਾ ਵੀ ਪਸੰਦ ਕਰਦੇ ਨੇ। ਤੇ ਹੁਣ ਆਪਾਂ ਨੇ ਪਿਆਜ਼ ਆ ਜਿਹੜਾ ਇਹ ਛਿੱਲ ਲਿਆ ਏ ਤੇ ਇੱਕ ਜਿਹੜਾ ਟਮਾਟਰ ਆ ਉਹਦਾ ਪਾਰਟ ਥੋੜ੍ਹਾ ਜਿਹਾ ਖਰਾਬ ਸੀਗਾ, ਉਹਨੂੰ ਆਪਾਂ ਨੇ ਕੱਟ ਕੇ ਸਾਈਡ 'ਤੇ ਕੱਢ ਲਿਆ ਏ। ਹੁਣ ਆਪਾਂ ਪਿਆਜ਼ ਨੂੰ ਬਰੀਕ ਬਰੀਕ ਕੱਟ ਲੈਣਾ। ਇਹਦੇ ਵਿੱਚ ਆਪਾਂ ਸਿਰਫ ਪਿਆਜ਼ ਅਤੇ ਟਮਾਟਰ ਦਾ ਇਸਤੇਮਾਲ ਕਰਾਂਗੇ ਅਤੇ ਨਾਲ ਹੀ ਹਰੀ ਮਿਰਚ ਦਾ। ਜੇਕਰ ਤੁਸੀਂ ਇਹਦੇ ਵਿੱਚ ਮਟਰ ਜਾਂ ਬੀਨਸ ਵਗੈਰਾ ਵੀ ਪਾਉਣਾ ਚਾਹੁੰਦੇ ਹੋ ਅਤੇ ਵੈਜੀਟੇਬਲਸ ਨੇ ਜਿਹੜੀਆਂ ਉਹ ਤੁਹਾ ਤੁਸੀਂ ਆਪਣੀ ਚੁਆਇਸ ਦੇ ਨਾਲ ਪਾ ਸਕਦੇ ਹੋ। ਅਤੇ ਆਪਾਂ ਇੱਕ ਟ ਪਿਆਜ਼ ਆ ਜਿਹੜਾ ਕੱਟ ਲਿਆ ਅਤੇ ਇਹਦਾ ਚੌਥਾ ਹਿੱਸਾ ਸੀਗਾ ਬਚਿਆ ਹੋਇਆ, ਉਹ ਆਪਾਂ ਨੇ ਬਚਾ ਕੇ ਰੱਖ ਲਿਆ ਏ। ਮੈਂ ਦੇਖਿਆ ਕਿ ਥੋੜ੍ਹਾ ਜਿਹਾ ਪਿਆਜ਼ ਆਪਾਂ ਘੱਟ ਇਸਤੇਮਾਲ ਕਰਾਂਗੇ ਕਿ ਮੈਗੀ ਆ ਜਿਹੜੀ ਆਪਣੀ ਮਿੱਠੀ ਮਿੱਠੀ ਨਾ ਬਣੇ। ਅਤੇ ਹੁਣ ਆਪਾਂ ਨੇ ਪਿਆਜ਼ ਵੀ ਕੱਟ ਲਿਆ ਏ, ਟਮਾਟਰ ਵੀ ਕੱਟ ਲਿਆ ਏ ਅਤੇ ਨਾਲ ਹੀ ਆਪਾਂ ਨੇ ਹਰੀ ਮਿਰਚ ਆ ਜਿਹੜੀ ਉਹ ਵੀ ਕੱਟ ਲਈ ਹੈ। ਅਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਦੇ ਲਈ ਆਪਾਂ ਨੇ ਛੋਟੀ ਜਿਹੀ ਇੱਕ ਕੜਾਹੀ ਲਈ ਹੈ, ਜਿਹਦੇ ਵਿੱਚ ਆਪਾਂ ਨੇ ਦੋ ਟੇਬਲ ਸਪੂਨ ਆ ਜਿਹੜਾ ਸਰ੍ਹੋਂ ਦਾ ਤੇਲ ਲਿਆ। ਆਪਾਂ ਤੜਕਾ ਜਿਹੜਾ ਸਰ੍ਹੋਂ ਦੇ ਤੇਲ ਦੇ ਨਾਲ ਹੀ ਲਾਵਾਂਗੇ। ਤੁਸੀਂ ਰਿਫਾਇੰਡ ਵਰਤਣਾ ਚਾਹੋ ਜਾਂ ਦੇਸੀ ਘੀ, ਉਹ ਵੀ ਪਾ ਸਕਦੇ ਹੋ। ਇਹ ਦੇਖੋ ਜਿਹੜਾ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਲਵਾਂਗੇ। ਇਹ ਜਿਹੜੀ ਰੈਸਪੀ ਹੈ ਮੇਰੀ ਬੇਟੀ ਨੇ ਬਣਾਈ ਸੀਗੀ। ਅੱਜ ਆਪਾਂ ਜਾਣਾ ਸੀਗਾ ਬਾਜ਼ਾਰ, ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ। ਅਤੇ ਆਪਾਂ ਨੇ ਇਹ ਮੈਗੀ ਆ ਜਿਹੜੀ ਛੇਤੀ ਬਣ ਜਾਂਦੀ ਆ। ਲੋਕ ਕਹਿੰਦੇ ਨੇ ਕਿ ਘੱਟ ਤੋਂ ਘੱਟ ਪੰਜ ਛੇ ਮਿੰਟ ਤਾਂ ਜੇਕਰ ਆਪਾਂ ਤਿਆਰੀ ਕਰਨ ਨੂੰ ਲਗਾਈਏ, ਕਟਿੰਗ ਚੋਪਿੰਗ ਦਾ ਕੰਮ ਵੀ ਕਰਦੇ ਹਾਂ, ਤਾਂ ਪੰਜ ਛੇ ਮਿੰਟ ਤਾਂ ਲੱਗ ਹੀ ਜਾਂਦੇ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਪਾਤੀਆਂ ਨੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦੇਵਾਂਗੇ।
ਤੇ ਇਹਨਾਂ ਨੂੰ ਆਪਾਂ ਨੇ ਹਲਕੀ ਫਲੇਮ ਦੇ ਉੱਤੇ ਸੌਫਟ ਹੋਣ ਤੱਕ ਪਕਾ ਲੈਣਾ ਹੈ। ਪਿਆਜ਼ ਨੇ ਜਿਹੜੇ ਆਪਾਂ ਨੇ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇ ਹੈਗੇ, ਲਾਈਟ ਬਰਾਊਨ ਜਿਹੇ ਹੀ ਰੱਖਾਂਗੇ ਆਪਾਂ ਪਿਆਜ਼ਾਂ ਨੂੰ। ਤੇ ਇੱਧਰ ਆਪਾਂ ਨੇ ਮੈਗੀ ਆ ਜਿਹੜੀ ਯਿੱਪੀ ਦੇ ਦੋ ਪੈਕਟ ਲਏ ਨੇ। ਤੁਸੀਂ ਜਿਹੜੀ ਦੂਜੀ ਨਾਰਮਲ ਮੈਗੀ ਬ੍ਰਾਂਡ ਦੀ ਮੈਗੀ ਆਉਂਦੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਮੇਰੇ ਬੱਚਿਆਂ ਨੂੰ ਉਹ ਵਾਲੀ ਮੈਗੀ ਆ ਜਿਹੜੀ ਘੱਟ ਪਸੰਦ ਹੈ, ਯਿੱਪੀ ਖਾਣੀ ਜ਼ਿਆਦਾ ਪਸੰਦ ਕਰਦੇ ਨੇ। ਤੇ ਹੁਣ ਜਿਹੜਾ ਇਹਨਾਂ ਦਾ ਮਸਾਲਾ ਸੀਗਾ ਉਹ ਆਪਾਂ ਨੇ ਇੱਕ ਕੌਲੀ ਦੇ ਵਿੱਚ ਕੱਢ ਲਿਆ ਏ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ ਤੇ ਚਮਚੇ ਦੇ ਨਾਲ ਆਪਾਂ ਇਹਨੂੰ ਇੱਕ ਘੋਲ ਬਣਾ ਕੇ ਸਾਈਡ ਦੇ ਉੱਪਰ ਰੱਖ ਲਾਂਗੇ। ਜੇਕਰ ਤੁਸੀਂ ਇਹਦੇ ਵਿੱਚ ਹੋਰ ਮਸਾਲੇ ਐਡ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਜਿੱਦਾਂ ਕਿ ਇਹ ਦੋ ਪੈਕਟ ਮੈਗੀ ਦੇ ਸੀਗੇ ਤੇ ਦੋ ਪੈਕਟ ਹੀ ਇਹਦੇ ਵਿੱਚੋਂ ਮਸਾਲੇ ਦੇ ਆਪਾਂ ਨੂੰ ਮਿਲੇ ਨੇ, ਉਹ ਇੰਨੀ ਕੁ ਮੈਗੀ ਦੇ ਲਈ ਇਨਫ ਆ। ਤੇ ਆਪਾਂ ਨੇ ਇਹਦੇ ਵਿੱਚ ਪਾਇਆ ਪਿਆਜ਼ ਅਤੇ ਟਮਾਟਰ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਲੂਣ ਮਿਰਚ ਇਹਦੇ ਵਿੱਚ ਹੋਰ ਐਡ ਕਰਾਂਗੇ ਬਾਅਦ ਵਿੱਚ। ਤੇ ਹੁਣ ਆਪਾਂ ਨੇ ਮੈਗੀ ਆ ਜਿਹੜੀ ਇਹਦੇ ਵਿੱਚ ਪਾ ਲਈ ਹੈ ਤੇ ਨਾਲ ਹੀ ਦੋ ਕੱਪ ਆਪਾਂ ਨੇ ਇਹਦੇ ਵਿੱਚ ਪਾਣੀ ਦੇ ਐਡ ਕਰ ਲੈਣੇ ਨੇ ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕਰਸ਼ ਕਰ ਦਾਂਗੇ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕਰਸ਼ ਕਰਨਾ ਚਾਹੋ ਤਾਂ ਕਰ ਸਕਦੇ ਹੋ ਤਾਂ ਕਿ ਇਹਨਾਂ ਦਾ ਸਾਈਜ਼ ਆ ਜਿਹੜਾ ਛੋਟਾ ਹੋ ਜਾਵੇ। ਅਦਰਵਾਈਜ਼ ਤੁਸੀਂ ਇੱਦਾਂ ਹੀ ਇਹਨੂੰ ਨਿਊਡਲਸ ਟਾਈਪ ਖਾਣਾ ਚਾਹੋ ਤਾਂ ਉੱਦਾਂ ਵੀ ਖਾ ਸਕਦੇ ਹੋ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਚਿਰ ਇਹਨੂੰ ਢੱਕ ਦੇਣਾ, ਇੱਕ ਦੋ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਤੇ ਦੇਖੋ ਆਪਣੀ ਮੈਗੀ ਆ ਜਿਹੜੀ ਉਹ ਫਿਫਟੀ ਕੁ ਪਰਸੈਂਟ ਆ ਜਿਹੜੀ ਉਹ ਕੁੱਕ ਹੋਣ ਵਾਲੀ ਆ। ਤੇ ਇੱਕ ਵਾਰ ਆਪਾਂ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਹਲਕਾ ਜਿਹਾ ਨਮਕ ਵੀ ਬਾਅਦ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਆਪਣਾ ਘੋਲ ਬਣਾ ਕੇ ਰੱਖਿਆ ਹੋਇਆ ਸੀਗਾ, ਜਿਹੜਾ ਪਾਊਚ ਵਾਲਾ ਸੀਗਾ, ਉਹ ਪਾ ਲੈਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਮਸਾਲਾ ਹੈ ਜਿਹੜਾ ਉਹ ਚੰਗੀ ਤਰ੍ਹਾਂ ਰਚ ਜਾਵੇ। ਤੇ ਨਾਲ ਹੀ ਆਪਾਂ ਦੋ ਕੁ ਪਿੰਚ ਇਹਦੇ ਵਿੱਚ ਨਮਕ ਦੇ ਹੋਰ ਐਡ ਕਰਾਂਗੇ, ਦੋ ਪਿੰਚ ਹੀ ਆਪਾਂ ਇਹਦੇ ਵਿੱਚ ਮਿਰਚ ਦੇ ਪਾ ਲੈਣੇ ਨੇ। ਤੇ ਦੇਖੋ ਆਪਣੀ ਮੈਗੀ ਆ ਜਿਹੜੀ ਬਹੁਤ ਹੀ ਵਧੀਆ ਬਣ ਰਹੀ ਆ ਤੇ ਇਹਦਾ ਦੇਖੋ ਕਲਰ ਆ ਜਿਹੜਾ ਉਹ ਵੀ ਬਹੁਤ ਵਧੀਆ ਆ ਰਿਹਾ। ਇਸ ਤਰ੍ਹਾਂ ਜਿਹੜੀ ਇਹ ਮੈਗੀ ਆ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀਗੀ। ਤੁਸੀਂ ਸਿੰਪਲ ਮੈਗੀ ਖਾਣ ਦੀ ਬਜਾਏ ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਤੜਕਾ ਲਾ ਕੇ ਬਣਾ ਕੇ ਦੇਖਿਓ। ਇਹ ਜਿਹੜੀ ਮੈਗੀ ਆ ਖਾਣ ਵਿੱਚ ਬਹੁਤ ਹੀ ਟੇਸਟੀ ਸੀ ਤੇ ਮੇਰੇ ਬੱਚਿਆਂ ਨੂੰ ਬਹੁਤ ਹੀ ਪਸੰਦ ਆਈ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਲਿਓ ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਹੋਣ ਤਾਂ ਮੇਰੀ ਵੀਡੀਓਜ਼ ਨੂੰ ਆਪਣੇ ਰਿਲੇਟਿਵਸ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਦੇਖੋ ਹੁਣ ਆਪਣੀ ਮੈਗੀ ਆ ਜਿਹੜੀ ਆਪਾਂ ਨੇ ਢੱਕ ਕੇ ਇੱਕ ਦੋ ਮਿੰਟ ਲੋ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਪਕਾ ਲਈ ਸੀਗੀ। ਜਿਹੜਾ ਇਹਦਾ ਕੱਚਾਪਨ ਸੀਗਾ ਉਹ ਨਿਕਲ ਗਿਆ ਸੀ ਤੇ ਹੁਣ ਮੈਗੀ ਆਪਣੀ ਖਾਣ ਲਈ ਬਿਲਕੁਲ ਤਿਆਰ ਆ। ਤੇ ਦੇਖੋ ਜਿਹੜਾ ਮੈਗੀ ਦਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ। ਤੇ ਹੁਣ ਆਪਾਂ ਨੇ ਇਹਦੇ ਉੱਪਰ ਥੋੜ੍ਹੇ ਜਿਹੇ ਪੀਸਿਸ ਟਮਾਟਰ ਦੇ ਕੱਟ ਕਰਕੇ ਰੱਖੇ ਹੋਏ ਸੀਗੇ, ਉਹ ਗਾਰਨਿਸ਼ ਕਰ ਲਏ ਨੇ। ਤੇ ਇਸ ਤਰ੍ਹਾਂ ਆਪਣੀ ਮੈਗੀ ਤਿਆਰ ਆ। ਵੀਡੀਓ ਦੇਖਣ ਲਈ ਬਹੁਤ।